ਕਿ ਬਾਕੀ ਵੀ ਪੰਜਾਬ ਦੀ ਯੂਨੀਵਰਸਿਟੀ ਆਪਣੀ ਆਪਣੀ ਜਗ੍ਹਾ ਤੇ ਕਮਾਲ ਦੀਆਂ ਨੇ, ਵੀ ਜਿਹੜੀ ਹਰ ਰੋਜ਼ ਨਿੱਤ ਪ੍ਰਤੀ ਦਿਨ ਐਸੇ ਐਸੇ ਕਲਾਕਾਰ ਪੈਦਾ ਕਰ ਰਹੀ ਹੈ, ਜਿਹੜੇ ਆਪਣੇ ਪੈਰਾਂ ਤੇ ਖੜ੍ਹੇ ਤਾਂ ਹੋ ਰਹੇ ਨੇ ਤੇ ਨਾਲ ਸਾਡੇ ਮਾਰਗਦਰਸ਼ਨ ਵਾਸਤੇ ਜੋ ਬੁਰਾਈਆਂ ਨੇ ਉਹਨਾਂ ਨੂੰ ਮੰਚ ਦੇ ਤੌਰ ਤੇ, ਨਾਟਕਾਂ ਦੇ ਤੌਰ ਤੇ, ਕਹਾਣੀਆਂ ਦੇ ਤੌਰ ਤੇ ਜਾਂ ਗੀਤਾਂ ਰਾਹੀਂ ਜਿਹੜਾ ਹੈਗਾ ਉਹ ਅੱਗੇ ਲੈ ਕੇ ਆ ਰਹੀਆਂ ਨੇ। ਤੇ ਮੈਨੂੰ ਬੜੀ ਮਾਣ ਮਹਿਸੂਸ ਹੋ ਰਿਹਾ ਇਸ ਚੀਜ਼ ਦਾ ਕਿ ਧਨੇਠੇ ਸਕੂਲ 'ਚ ਮੇਰੇ ਕੋਲੇ ਪੜ੍ਹੇ ਹੋਏ ਸੀਗੇ ਵਿਦਿਆਰਥੀ। ਤੇ ਟੀਚਰ ਨੂੰ ਹੋਰ ਕੀ ਚਾਹੀਦਾ ਹੁੰਦਾ, ਜਦੋਂ ਉਹਨਾਂ ਦਾ ਲਾਇਆ ਹੋਇਆ ਕੋਈ ਬੂਟਾ ਵਧੀਆ ਤਰੀਕੇ ਨਾਲ ਫਲ ਫੁੱਲਦਾ, ਤਾਂ ਉਹਦੇ ਕਾਲਰ ਵੀ ਤੇ ਉਹਦੇ ਮੋਢੇ ਵੀ ਜਿਹੜੇ ਹੈਗੇ ਨੇ ਉਹ ਨੈਚੁਰਲੀ ਛਾਲਾਂ ਮਾਰ ਮਾਰ ਉੱਪਰ ਨੂੰ ਉੱਠਦੇ ਨੇ, ਕਿ ਜਦੋਂ ਉਹਨਾਂ ਨੇ ਤਨਦੇਹੀ ਦੇ ਨਾਲ, ਇਮਾਨਦਾਰੀ ਦੇ ਨਾਲ, ਪੂਰਾ ਡੈਡੀਕੇਸ਼ਨ ਦੇ ਨਾਲ ਆਪਣੀ ਸੇਵਾ ਨਿਭਾਈ ਹੁੰਦੀ ਹੈ, ਤਾਂ ਉਹ ਸਮਾਂ ਪਾ ਕੇ ਉਹਦਾ ਫਲ ਜ਼ਰੂਰ ਮਿਲਦਾ। ਉਹਨਾਂ ਵਿੱਚ ਤੁਸੀਂ ਦੇਖ ਰਹੇ ਹੋ ਤੇ ਮੈਨੂੰ ਉਮੀਦ ਆ ਇਸ ਸਕੂਲ ਨੂੰ ਵੀ ਜਿਹੜਾ ਹੈਗਾ ਪ੍ਰਮਾਤਮਾ ਭਾਗ ਲਾਊਗਾ, ਲੱਗ ਵੀ ਰਿਹਾ, ਕਿਉਂਕਿ ਸਾਡੇ ਪੁਰਾਣੇ ਟੀਚਰ ਬੈਠੇ ਨੇ ਜਿਨ੍ਹਾਂ ਨੇ 10-10, 12-12 ਸਾਲ ਤੋਂ ਇੱਥੇ ਸੇਵਾਵਾਂ ਨਿਭਾ ਰਹੇ ਨੇ ਤੇ ਉਹਨਾਂ ਨੂੰ ਵੀ ਜਿਹੜਾ ਹੈਗਾ ਫਲ ਬੜਾ ਜਲਦੀ ਮਿਲ ਰਿਹਾ। ਤੇ ਮੈਂ ਦੱਸਣਾ ਚਾਹੁੰਦਾ ਮਹਿਮਾਨ ਨੂੰ ਜਿਹੜੇ ਸਾਡੇ ਬਾਹਰੋਂ ਆਏ ਨੇ, ਤੇ ਇਸ ਸਕੂਲ ਦਾ ਇੱਕ ਵਿਦਿਆਰਥਣ ਜਿਹੜੀ ਹੈਗੀ ਆ, ਕੱਲ੍ਹ ਹੀ ਰਿਜ਼ਲਟ ਪਲੱਸ 2 ਦਾ ਆਇਆ, ਉਹਨਾਂ ਨੇ ਪੰਜਾਬ ਦੇ ਵਿੱਚੋਂ 14ਵਾਂ ਰੈਂਕ ਪ੍ਰਾਪਤ ਕਰਕੇ ਸਕੂਲ ਦਾ ਨਾਮ ਰੋਸ਼ਨ ਵੀ ਕਰਿਆ ਜਿਹੜਾ ਹੈਗਾ। ਸਾਡਾ ਆਰਟਸ ਗਰੁੱਪ ਦੇ ਵਿੱਚ ਸਾਇੰਸ ਦਾ ਰਿਜ਼ਲਟ ਬੜਾ ਵਧੀਆ ਰਿਹਾ ਤੇ ਸਾਰੇ ਪ੍ਰਿੰਸੀਪਲ ਦਾ ਤੇ ਸਾਡੇ ਮਿਹਨਤੀ ਟੀਚਰਾਂ ਦੇ ਇਸ ਚੀਜ਼ ਦਾ ਕ੍ਰੈਡਿਟ ਜਿਹੜਾ ਉਹਨਾਂ ਨੂੰ ਪ੍ਰਾਪਤ ਹੁੰਦਾ। ਤੇ ਮੈਂ ਪਿਆਰੇ ਵਿਦਿਆਰਥੀਓ ਇੱਕ ਗੁਜ਼ਾਰਿਸ਼ ਕਰੂੰਗਾ, ਜਿਹੜੇ ਟੀਚਰਾਂ ਨੂੰ ਪਿਆਰ ਕਰਦੇ ਨੇ, ਗੇਮਾਂ ਨੂੰ ਪਿਆਰ ਕਰਦੇ ਨੇ, ਮੰਮੀ ਪਾਪਾ ਨੂੰ ਪਿਆਰ ਕਰਦੇ ਨੇ, ਤੇ ਇੱਕ ਲਾਸਟ ਵਿੱਚ ਫਿਰ ਮੈਂ ਸਭ ਦਾ ਧੰਨਵਾਦ ਕਰਦਾ ਹੋਇਆ ਤੁਹਾਡੇ ਤੋਂ ਉਮੀਦ ਕਰੂੰਗਾ ਤੇ ਆਸ ਕਰੂੰਗਾ ਵੀ ਜਿੰਨੀ ਤੁਹਾਨੂੰ ਪਾਵਰ ਦਿੱਤੀ ਹੈ ਪ੍ਰਮਾਤਮਾ ਨੇ, ਵਾਹਿਗੁਰੂ ਨੇ, ਅੱਲਾਹ ਤਾਲਾ ਨੇ, ਰਾਮ ਨੇ ਤੇ ਕ੍ਰਿਸ਼ਨ ਭਗਵਾਨ ਜੀ ਨੇ, ਤੇ ਜੋ ਤਾੜੀਆਂ ਮਾਰ ਕੇ ਦਿਖਾਓ ਇੱਕ ਵਾਰੀ, ਪਤਾ ਲੱਗ ਜਾਏ। ਬਹੁਤ ਬਹੁਤ ਧੰਨਵਾਦ, ਮਿਹਰਬਾਨੀ।
Good morning, students. ਬੱਚਿਓ, ਅੱਜ ਆਪਾਂ ਇੱਕ ਨੁੱਕੜ ਨਾਟਕ ਦੇਖਿਆ। ਮੈਨੂੰ ਲੱਗਦਾ ਤੁਸੀਂ ਸਾਰਿਆਂ ਨੇ ਬੜੇ ਧਿਆਨ ਨਾਲ ਸੁਣਿਆ। ਇਸ ਨਾਟਕ 'ਚ ਅਸੀਂ ਕਈ ਕੁਝ ਸਿੱਖਿਆ ਹੈ। ਜਿਵੇਂ ਆਪਾਂ ਸਕੂਲ 'ਚ ਵੀ ਰੋਜ਼ ਆਪਾਂ ਦੱਸਦੇ ਹਾਂ ਕਿ ਨਸ਼ਿਆਂ ਤੋਂ ਦੂਰ ਰਹਿਣਾ ਹੈ। ਪੰਜਾਬ ਸਰਕਾਰ ਨੇ ਵੀ ਮੁਹਿੰਮ ਚਲਾਈ ਸੀਗੀ, ਜਿਸ 'ਚ 15 ਦਿਨ ਅਸੀਂ ਤੁਹਾਨੂੰ ਸਾਰਿਆਂ ਨੂੰ ਰੋਜ਼ ਗਾਈਡ ਕੀਤਾ ਕਿ ਆਪਾਂ ਨਸ਼ਿਆਂ ਤੋਂ ਦੂਰ ਰਹਿਣਾ ਹੈ। ਸਟਿੰਗ ਵਗੈਰਾ ਜਿਹੜੀਆਂ ਨੇ, ਉਹ ਕੋਲਡ ਡਰਿੰਕਸ ਨੇ ਜਾਂ ਡਰਿੰਕਸ ਨੇ, ਉਹਨਾਂ ਤੋਂ ਦੂਰ ਰਹਿਣਾ ਹੈ। ਪਾਣੀ ਜਿਹੜਾ ਸੇਵ ਵਾਟਰ, ਹਾਂਜੀ, ਇਹ ਵੀ ਅਸੀਂ ਕਾਫੀ ਲੰਬਾ ਸਮਾਂ ਤੁਹਾਨੂੰ ਰੋਜ਼ ਪ੍ਰੈਕਟੀਕਲ ਵੀ ਕਰਕੇ ਦਿਖਾਇਆ ਹੈ। ਡੋਲੀ ਮੈਡਮ ਨੇ ਵੀ ਤੁਹਾਨੂੰ ਕਾਫੀ ਇਹਦੇ ਬਾਰੇ ਦੱਸਿਆ ਸੀਗਾ, ਬਰੀਫਲੀ ਦੱਸਿਆ ਸੀਗਾ ਕਿ ਪਾਣੀ ਨੂੰ ਕਿਵੇਂ ਆਪਾਂ ਬਚਾਉਣਾ ਹੈ। ਰੋਜ਼ ਦੀ ਰੋਜ਼ ਪਾਣੀ ਕੀ ਹੈ, ਨੀਚੇ ਜਾ ਰਿਹਾ, ਉਹਦਾ ਲੈਵਲ ਕੀ ਹੈ, ਡੀਗ੍ਰੇਡ ਹੋ ਰਿਹਾ। ਸੋ ਪਾਣੀ ਬਚਾਉਣਾ ਆਪਣੇ ਸਾਰਿਆਂ ਦੀ ਜ਼ਿੰਮੇਵਾਰੀ ਹੈ। ਉਹ ਆਪਾਂ ਆਪਣੇ ਲੈਵਲ ਤੇ ਕਿੱਦਾਂ ਕਰ ਸਕਦੇ ਹਾਂ ਕਿ ਆਪਣੀ ਵਾਟਰ ਬੋਟਲਸ ਨਾਲ ਲੈ ਹੋ, ਬਹੁਤ ਜ਼ਿਆਦਾ ਪਾਣੀ ਵੇਸਟ ਹੋ ਰਿਹਾ ਹੈ। ਜੇ ਤੁਹਾਡੇ ਕੋਲ ਆਪਣੀ ਬੋਟਲ ਹੈ, ਉਹਦੇ ਨਾਲ ਤੁਸੀਂ ਕੀ ਹੈ, ਜਿੰਨੀ ਤੁਹਾਨੂੰ ਲੋੜ ਹੈ ਓਨਾ ਤੁਸੀਂ ਵਾਟਰ ਕੀ ਹੋ ਯੂਜ਼ ਕਰ ਰਹੇ ਹੋ। ਹੋਰ ਆਪਾਂ ਨੂੰ ਦੱਸਿਆ ਗਿਆ ਸਰਕਾਰੀ ਸਕੂਲ ਬਾਰੇ, ਉਹ ਵੀ ਆਪਾਂ ਨੂੰ ਪਤਾ ਕਿ ਆਪਣਾ ਸਕੂਲ ਕੀ ਹੈ, ਰੋਜ਼ ਦੀ ਰੋਜ਼ ਤਰੱਕੀ ਕਰ ਰਿਹਾ ਹੈ। ਲਾਈਕ ਆਪਾਂ ਹਰ ਸਾਲ ਨਵਾਂ ਦਾ ਨਵਾਂ ਕੋਈ ਨਾ ਕੋਈ ਇਕਵਿਪਮੈਂਟ ਆਪਣੇ ਕੋਲ ਆ ਰਿਹਾ। ਲਾਈਕ ਜਿਵੇਂ ਆਪਣੇ ਕੋਲ ਪਹਿਲੇ ਕਮਰੇ 'ਚ ਪ੍ਰੋਜੈਕਟਰ ਹੈ, ਉਹ ਕੀ ਹੈ, ਬਹੁਤ ਅੱਛਾ ਪ੍ਰੋਜੈਕਟਰ ਚੱਲਦਾ ਹੈ। ਉਸ 'ਚ ਆਪਾਂ ਰਾਈਟ ਵੀ ਕਰ ਸਕਦੇ ਹਾਂ, ਵੀਡੀਓ ਵੀ ਦੇਖ ਸਕਦੇ ਹਾਂ। ਉਹਦੇ ਨਾਲ ਵੀ ਆਪਣੀ ਐਜੂਕੇਸ਼ਨ ਕੀ ਹੈ, ਕਾਫੀ ਇੰਪਰੂਵ ਹੋਈ ਹੈ। ਹੋਰ ਇਹਨਾਂ ਨੇ ਕੀ ਆਪਾਂ ਨੂੰ ਦੱਸਿਆ ਕਿ ਲੜਾਈ ਝਗੜਿਆਂ ਤੋਂ ਦੂਰ ਰਹਿਣਾ ਹੈ, ਤਾਂ ਆਪਾਂ ਜੇ ਆਪਣਾ ਪਾਣੀ ਆਪਣੇ ਕੋਲ ਹੋਏਗਾ ਤਾਂ ਕਾਫੀ ਲੜਾਈਆਂ ਕੀ ਨੇ, ਬੰਦ ਹੋ ਜਾਣਗੀਆਂ। ਸੋ ਆਪਾਂ ਇਹ ਅੱਜ ਦੀ ਜਿਹੜੀ ਸਾਰੀ ਸਿੱਖਿਆ ਆਪਣੇ ਮਨ 'ਚ ਸੋਚ ਕੇ ਜਾਈਏ ਕਿ ਮੈਂ ਆਪਣੇ ਲੈਵਲ ਤੇ ਪਾਣੀ ਕਿੱਦਾਂ ਸੇਵ ਕਰਨਾ ਹੈ ਜਾਂ ਆਪਣੇ ਦੇਸ਼ ਨੂੰ ਅੱਗੇ ਕਿੱਦਾਂ ਲੈ ਕੇ ਜਾਣਾ ਹੈ। Thank you, have a nice day.